ਅੱਛਾ ਮਨਿੰਦਰ, ਛੇ ਛੇ ਲੱਖ ਦੀਆਂ ਚਾਰ ਪੈਨਸ਼ਨਾਂ ਵਾ ਇਹ।
ਅੱਛਾ ਜੀ।
ਜੇ ਮੰਨ ਲਓ ਆਪਾਂ ਦੋ ਪੈਨਸ਼ਨਾਂ ਵੰਡਦੇ ਹਾਂ ਤੇ ਬਾਰਾਂ ਲੱਖ ਰੁਪਈਆ ਵੰਡਿਆ ਜਾਣਾ ਵਾ, ਠੀਕ ਹੈ ਨਾ?
ਹੂੰ ਹੂੰ ਹੂੰ।
ਤੇ ਅੱਠ ਲੱਖ ਰੁਪਈਆ ਵਿੱਚੋਂ ਆਪਣਾ ਚੱਲ ਗਿਆ ਵਾ। ਤੇ ਗੱਲ ਇਹ ਆ ਵੀ ਫਿਰ ਬਚਣਾ ਦੋ ਲੱਖ ਤੇ ਜਾਂ ਫਿਰ ਆਪਾਂ, ਹਾਂਜੀ,
ਇੱਕ ਸੱਤ ਕੇ ਅੱਠ ਕਿਵੇਂ ਚਲੇ ਗਿਆ?
ਅੱਠ ਦੋ ਨੇ ਲੈ ਨਾ ਆਪਣੇ ਨੇ ਵੀਡੀਓ ਨੇ।
ਹਾਂਜੀ।
ਆਹੋ, ਤੇ ਛੇ ਉਧਰ ਮੈਂ ਤੁਹਾਨੂੰ ਦਿੱਤਾ।
ਆਹੋ, ਛੇ ਦੋ ਅੱਠ, ਠੀਕ ਹੈ ਠੀਕ ਹੈ।
ਹਾਂ, ਤੇ ਜੇ ਤੇ ਫਿਰ ਆਪਾਂ ਜਾਂ ਤੇ ਫਿਰ ਉਹ ਕਰ ਲਈਏ ਗੱਲ, ਜਾਂ ਤੇ ਫਿਰ ਨਾ ਵੰਡੀਏ ਫਿਰ, ਬਲਕਿ ਗੱਲ ਚ ਫਿਰ ਇਹਨਾਂ ਰੌਲਾ ਬੜਾ ਮੁਲਕ ਨੇ ਪਾਉਣਾ ਵਾ, ਕਿਉਂਕਿ ਸਾਰੇ ਪੱਤਰਕਾਰ ਤੇ ਅੱਗੇ ਮੇਰੇ ਦੁਆਲੇ ਹੋਏ ਕੁੜੀ ਹੋਵੇ ਦੇ ਪੁੱਤ ਦੇ।
ਹੂੰ।
ਮੈਂ ਇਹ ਬਹਾਨੇ ਬਹਾਨੇ ਲਾਈ ਜਾਣਾ, ਮੈਂ ਕਿਹਾ ਵੀ ਕੋਈ ਨੀ, ਚੱਲ ਦੋ ਆਈਆਂ ਵੰਡ ਦਿੰਦੇ। ਮੈਂ ਇਹਨੂੰ ਆਖਿਆ ਹੀ, ਮੈਂ ਕਿਹਾ ਦੋ ਆਈਆਂ ਵੰਡ ਦਿੰਦੇ ਆ।
ਦੋ ਹੋਰ ਪੈ ਜਾਣੀਆਂ ਨਾ ਅਕਾਊਂਟ ਚ।
ਉਹ ਦੱਸਦੇ ਆ ਨਹੀਂ ਕਿ ਪੈਣੀਆਂ, ਤੇ ਜੇ ਪੁੱਛਾ ਜੇ ਪੈਂਦੀਆਂ ਤੇ ਉਹ ਦੋ ਦੀਆਂ ਦੋ ਹੀ ਕਢਾ ਕੇ, ਮੈਂ ਤੇ ਤੈਨੂੰ ਉੱਧਰ ਵੀ ਆਖਿਆ, ਮੈਂ ਕਿਹਾ ਪੂਰੀਆਂ ਹੀ ਮੈਂ ਦੇ ਦਿੰਦਾ ਵਾ, ਉਹ ਮੈਂ ਸਾਂਭ ਲਊ ਆਪੇ। ਤੇ ਇਹ ਜਿਹੜਾ ਰੌਲਾ ਰੱਪਾ ਪੈਂਦਾ, ਇਹ ਦੋ ਆਪਾਂ ਬਹਿ ਕੇ ਵੰਡ ਦਈਏ,
ਨਹੀਂ, ਹੁਣ ਕਿੰਨੇ ਕੋਲ ਤੁਹਾਡੇ?
ਫਿਰ ਉਹ ਦੋ ਲੱਖ ਰੁਪਈਆ ਹੀ ਬਚਣਾ।
ਉਹ ਆਪਾਂ ਤੇ ਗੱਲ ਮੈਂ ਤਾਂ ਉਸ ਤਰੀਕੇ ਨਾਲ ਕਰ ਬੈਠਾ ਹਾਂ।
ਉਹ ਮੈਨੂੰ ਮੈਂ ਮੰਨਦਾ ਗੱਲ, ਪਰ ਮੈਂ ਇੱਥੇ ਕਰਕੇ ਛੰਨੂ ਦਾ ਕਰਕੇ ਕੰਮ ਖਰਾਬ ਹੋ ਗਿਆ ਨਾ। ਮੈਂ ਕਿਹਾ ਚੱਲ ਰੁਪਈਆ ਦਸ ਦਸ ਲੱਖ ਹੋ ਜੂ, ਵੀਹ ਲੱਖ ਨਿਕਲ ਜੂ, ਚੱਲ ਦੋ ਦੋ ਪੈਨਸ਼ਨਾਂ ਅਸੀਂ ਵੰਡ ਦਾਂਗੇ ਤੇ ਕੰਮ ਨਿਬੜ ਜੂ।
ਹਾਂ।
ਮੈਂ ਕਿਹਾ ਇਹ ਨਾ ਭਲੇ ਰੌਲਾ ਹੀ ਨਾ ਜ਼ਿਆਦਾ ਪਾ ਲੈਂਦੇ ਹੋਈਏ, ਕਿਉਂਕਿ ਹੁਣ ਇਹਨਾਂ ਦੇ ਵੀ ਇੱਦਾਂ ਸਵਾਲ ਐਵੇਂ ਮਾੜੀ ਲੋਕ ਮੁੜ ਕੇ ਇਹਨਾਂ ਦੁਆਲੇ ਹੀ ਹੋਣਾ, ਮੁੜ ਕੇ ਜਾਣ ਕੇ ਇਲਜ਼ਾਮ ਮੇਰੇ ਦੁਆਲੇ ਹੋਣਾ।
ਮੈਂ ਚਲੋ ਕਰਦਾ ਗੱਲ।
ਹਾਂ, ਉਹਨਾਂ ਕਹਿੰਦਾ ਦੋ ਜ਼ਰੂਰੀ ਵੰਡੀਏ। ਪੱਤਰਕਾਰ ਕੁੜੀ ਹੋਵੇ, ਉਹ ਉਹਦਾ ਨਹੀਂ ਅਮਨ ਜਿਹਾ ਪੱਤਰਕਾਰ ਜਿਹੜਾ ਪੀਟਰ ਦਾ ਪੀਏ ਬਣਿਆ।
ਆਹ।
ਮੈਂ ਨਾ ਵੀ ਪਤਾ ਨਹੀਂ ਮੈਂ ਉਹਨੂੰ ਕਿਵੇਂ ਰੋਕਿਆ, ਉਹਨੂੰ ਸਾਲੇ ਨੂੰ ਪਤਾ ਨੀ ਕਿੱਥੋਂ ਪਤਾ ਲੱਗ ਗਿਆ ਵੀ ਇਹ ਨਿਕਲ ਆਈਆਂ, ਇਹ ਵੰਡਦੇ ਫਲਾਣੇ।
ਹਾਂ
ਫੇਰ ਮੈਂ ਉਹਨੂੰ ਆਖਿਆ, ਮੈਂ ਯਾਰ ਤੂੰ ਰੌਲਾ ਨਾ ਪਾ, ਤੈਨੂੰ ਹਜ਼ਾਰ ਪੰਜ ਸੌ ਖਰਚਾ ਪਾਣੀ ਦੇ ਦਾਂਗੇ। ਮੈਂ ਕਿਹਾ ਕਾਹਤੋਂ ਰੌਲਾ ਪਾਈ ਜਾਂਦਾ? ਮੈਂ ਦੋ ਪੈਨਸ਼ਨਾਂ ਆਈਆਂ, ਦੋ ਅਸੀਂ ਵੰਡਣੀਆਂ। ਮੈਂ ਕਿਹਾ ਮੈਂ ਤੇ ਛੰਨੂ ਦਾ ਕਰਕੇ ਡਿੱਕਣ ਦਿਆਂ ਵੀ ਮੁੜ ਕੇ ਰੋ ਅੱਧੇ ਰਹਿ ਜਾਣਗੇ, ਬਹਾਨਾ ਬੁਨਾ ਲਾ ਕੇ ਰੋਕਿਆ।
ਹਾਂ। ਚਲੋ ਅੱਜ ਕਰਦੇ ਸ਼ੁਰੂ।
ਠੀਕ ਹੈ ਵੀਰੇ। ਹੈਲੋ,
ਹਾਂਜੀ ਹਾਂਜੀ ਸਰਪੰਚ ਸਾਹਿਬ।
ਹਾਂਜੀ, ਹੋ ਗਈ ਆ ਸਾਰੀ ਗੱਲ, ਹੁਣ ਮੈਂ ਸਮਝਾ ਆਇਆ ਵਾਂ। ਜੇ ਤੂੰ ਕਾਪੀ ਪਹਿਲੀ ਤੇ ਫੜ ਲੈਣਾ ਤੇ ਤੈਨੂੰ ਮੈਂ ਉਹਦੀਆਂ ਪੈਨਸ਼ਨਾਂ ਦਾ ਸਾਰਾ ਹਿਸਾਬ ਦੱਸ ਦੇਵਾਂ।
ਅੱਛਾ। ਅੱਛਾ।
ਆਹੋ, ਇਹ ਇਸ ਤਰ੍ਹਾਂ ਵਾ ਵੀ ਇਹਦੀ ਪੈਨਸ਼ਨ ਆ ਬਲਕਿ ਸਾਢੇ ਕੁ ਗਿਆਰਾਂ ਸੌ ਮਹੀਨੇ ਦੀ, ਤੇ ਉਹਦੇ ਹਿਸਾਬ ਨਾਲ ਇੱਕ ਪੈਨਸ਼ਨ ਦਾ ਇਹਦਾ ਸਾਢੇ ਛੇ ਲੱਖ, ਗਿਆਰਾਂ ਤੇ ਛੇ ਲੱਖ ਤੋਂ ਉੱਤੇ ਬਣ ਗਿਆ ਇੱਕ ਪੈਨਸ਼ਨ ਦਾ, ਤੇ ਛੇ ਪੰਜ ਤੀਹ ਤੀਹ ਬੱਤੀ ਲੱਖ ਰੁਪਈਆ ਵੀ ਇਹਦੇ ਖਾਤੇ 'ਚ।
ਅੱਛਾ। ਹਾਂ ਹਾਂ। ਅੱਛਾ।
ਤੇ ਦੋ ਪੈਨਸ਼ਨਾਂ ਮੈਂ ਉਹਨੂੰ ਆਖਿਆ ਵੀ ਭਾਊ ਵੇਖੋ, ਮੈਂ ਵੀ ਮੰਤਰੀ ਸਾਹਿਬ ਨੂੰ ਦਿੱਤੀਆਂ ਤੇ ਤੁਸੀਂ ਦਿਓ, ਜਿਹੜੀ ਸਿੱਧੀ ਗੱਲ ਮੈਨੂੰ ਆਖੀ ਤਰੀਕੇ ਤਰੀਕੇ ਨਾਲ। ਮੈਂ ਕਿਹਾ ਵੀ ਮੈਨੂੰ ਨੀ ਪਤਾ ਮੰਤਰੀ ਨੇ ਦਿੱਤਾ ਕਿ ਨਹੀਂ, ਮੈਂ ਮਤਲਬ ਕਿ ਉਹਨਾਂ ਨੂੰ ਪਾਰਟੀ ਫੰਡ ਮਨਿੰਦਰ ਨੂੰ ਦੇ ਦਿੱਤਾ ਵਾ, ਤੁਸੀਂ ਵੀ ਦਿਓ, ਇਹ 'ਚ ਕਿਹੜੀ ਗੱਲ ਆ।
ਅੱਛਾ। ਅੱਛਾ।
ਤੇ ਦੋ ਪੈਨਸ਼ਨਾਂ ਉਹਨਾਂ ਦੇ ਬਾਰਾਂ ਲੱਖ ਰੁਪਈਆ ਬਣਦਾ, ਉਹ ਤੁਸੀਂ ਅੱਗੋਂ ਵੇਖ ਲਓ ਵੀ ਬਾਰਾਂ ਸਾਢੇ ਬਾਰਾਂ ਲੈਣਾ ਕਿ ਦਸ ਲੈਣਾ।
ਅੱਛਾ।
ਮੈਂ ਕਿਹਾ ਉਹਨੂੰ ਆਖਿਆ, ਮੈਂ ਕਿਹਾ ਦੋ ਦੇ ਆਓ, ਇੱਕ ਮੈਂ ਕਿਹਾ ਤੂੰ ਰੱਖ ਲਾ ਤੇ ਦੋ ਵੰਡ ਦੇ, ਜਿਹੜੀ ਮੈਂ ਉਹਨੂੰ ਗੱਲ ਆਖੀ ਉੱਥੋਂ ਤੈਨੂੰ ਪਤਾ।
ਹਾਂ। ਫਿਰ
ਆਹੋ, ਤੇ ਉਹ ਕਹਿੰਦਾ ਠੀਕ ਹੈ, ਮੈਨੂੰ ਕਢਾ ਦੇਣ। ਆਹ
ਚਲੋ ਮੈਂ ਵੀ ਉਹਦਾ ਫੋਨ ਆਉਂਦਾ, ਮੈਂ ਕਰਦਾ ਗੱਲ।
ਆਹ ਤੇ ਇੱਕ ਛੋਟੀ ਗੱਲ ਹੋ ਰਿਹਾ, ਹਰੇਕ ਪੈਨਸ਼ਨ ਦੇ ਵਿੱਚ ਇਹਦੀ ਚ ਮੰਨ ਲਓ ਜਿਵੇਂ ਗਿਆਰਾਂ ਸੌ ਸਾਢੇ ਗਿਆਰਾਂ ਸੌ ਪੈਨਸ਼ਨ ਹੈ ਨਾ, ਇਹ ਇਹ ਨੀ ਤੁਸੀਂ ਗੱਲ ਮੇਰਾ ਨੀ ਨਾਂ ਲੈਣਾ ਕਿਸੇ ਕੋਲੋਂ, ਮੁੜ ਕੇ ਸਤਨਾਮ ਆਖੂ ਵੀ ਉਹਨੂੰ ਵੀ ਦੱਸ ਪਿਆ, ਉਹਨੂੰ ਤੈਨੂੰ ਤੇ ਮੈਂ ਦੱਸਣਾ ਹੀ ਹੁੰਦਾ।
ਹਾਂ ਹਾਂ ਹੂੰ
ਦੋ ਸੌ ਪੈਨਸ਼ਨ ਇਹੋ ਜਿਹੀ ਹੈ ਜਿਹੜੀ ਕਿਸੇ ਦਾ ਵਾਲੀ ਵਾਰਸ ਹੀ ਨਹੀਂ ਹੈਗਾ, ਉਹ ਇਹਨਾਂ ਨੇ ਦੋ ਨੰਬਰ ਦੀ ਪੱਟੀ ਦੀਆਂ ਇੱਧਰ ਉੱਧਰੋਂ ਪਾਈਆਂ ਵਿੱਚ।
ਹੂੰ ਹੂੰ
ਆਹੋ, ਹਰੇਕ ਮਹੀਨੇ ਦੀ ਮੰਨ ਲਓ ਦੋ ਸੌ ਪੈਨਸ਼ਨ ਸਿੱਧੀ ਪੰਜੂ ਦੂਣੀ ਦਸ।
ਉਹਨੂੰ ਸਮਝਾਤਾ ਨਾ ਸਰਪੰਚ ਨੂੰ ਆਪਣੇ ਨੂੰ?
ਆਹ ਉਹਨੂੰ ਮੈਂ ਸਮਝਾਤਾ ਸਾਰਾ। ਹਾਂ ਹਾਂ
ਬਸ ਠੀਕ ਹੈ, ਠੀਕ ਹੈ, ਉਹਨੂੰ ਕਰਵਾ ਦਿੰਦੇ ਕੰਮ।
ਇੱਕ ਪੈਨਸ਼ਨ ਚ ਆਹ ਦੋ ਲੱਖ ਰੁਪਏ ਨੂੰ ਮੈਂ ਸਤਨਾਮ ਨੂੰ ਕਹਿ ਮੈਂ ਕਿਹਾ ਤੂੰ ਦੋ ਪੈਨਸ਼ਨਾਂ ਮਾਰ ਲੈ, ਤੈਨੂੰ ਫਿਰ ਵੀ ਰੁਪਈਆ ਪੰਜ ਸੱਤ ਦਸ ਲੱਖ ਵੱਜ ਜਾਣਾ।
ਹਾਂ
ਇੱਕ ਪੈਨਸ਼ਨ ਦੇ ਨਾਲ ਚਾਰ ਲੱਖ ਰੁਪਈਆ, ਉਹ ਮੈਂ ਕਿਹਾ ਨੌ ਲੱਖ ਰੁਪਈਆ ਤੈਨੂੰ ਫੇਰ ਹੀ ਵੱਜਦਾ।
ਅੱਛਾ।
ਆਹ ਕਿਉਂਕਿ ਚਾਰ ਲੱਖ ਤੇ ਇਹ ਹੋ ਗਿਆ ਨਾ ਵੀ ਜਿਹੜੀ ਦੋ ਸੌ ਪੈਨਸ਼ਨ ਹਰੇਕ ਮਹੀਨੇ ਕੋਈ ਲੈਣ ਹੀ ਨਹੀਂ ਆਉਂਦਾ, ਚਾਰ ਪੰਜ ਲੱਖ ਇਹ ਹੋ ਗਿਆ।
ਹਾਂ ਹਾਂ
ਤੇ ਬਾਕੀ ਮੈਂ ਕਿਹਾ ਵੀ ਇੱਕ ਦੋ ਪੈਨਸ਼ਨ ਰੱਖਦਾ ਵਾਂ, ਜੇ ਛੇ ਲੱਖ ਇਹ ਹੋ ਗਿਆ, ਮੈਂ ਕਿਹਾ ਦਸ ਗਿਆਰਾਂ ਲੱਖ ਤੂੰ ਆਪ ਹੀ ਪਹੁੰਚ ਜਾਣਾ ਵਾ।
ਹਾਂ।
ਤੇ ਜੇ ਦਸ ਆਪਾਂ ਉੱਧਰ ਦੇ ਵੀ ਦਿਆਂਗੇ ਤੇ ਕੀ ਫਰਕ ਪੈਂਦਾ, ਪਾਰਟੀ ਫੰਡ ਦੇਣਾ ਹੀ ਪੈਂਦਾ।
ਨਹੀਂ ਤੁਸੀਂ ਇਹਨੂੰ ਕੀ ਆਖਿਆ, ਬਾਰਾਂ ਆਖਿਆ ਕਿੰਨਾ ਆਖਿਆ?
ਮੈਂ ਦੋ ਪੈਨਸ਼ਨਾਂ ਆਖੀਆਂ,
ਦੋ ਪੈਨਸ਼ਨਾਂ ਕਿੰਨੀਆਂ ਬਣਦੀਆਂ? ਮੈਂ ਆਖੂ ਵੀ ਮੇਰਾ ਦਸ ਉਹਨੂੰ ਦਸ ਉਹਨੂੰ ਦਿੱਤਾ ਹੀ ਤੇ ਦੋ ਮੈਂ ਰੱਖਿਆ ਹੀ, ਮੈਂ ਏਦਾਂ ਸਿੱਧਾ ਹੀ ਆਖ ਦੂੰਗਾ।
ਬਾਰਾਂ ਸਾਢੇ ਬਾਰਾਂ ਲੱਖ ਰੁਪਈਆ ਬਣਦਾ। ਆਹੋ ਆਹੋ ਜਿਹੜੀ ਗੱਲ ਆ, ਬਸ ਬਸ।
ਠੀਕ ਹੈ ਨਾ?
ਆਹ ਦੋ ਪੈਨਸ਼ਨਾਂ ਜਦੋਂ ਆਪਾਂ ਕਹਿ ਹੀ ਦਿੱਤੀਆਂ, ਬਾਰਾਂ ਬਣੇ ਸਾਢੇ ਬਾਰਾਂ ਤੋਂ ਉੱਤੇ ਹੀ ਬਣਨਾ ਵਾ, ਬਾਰਾਂ ਤੋਂ ਉੱਤੇ ਬਣਨਾ, ਸਾਢੇ ਬਾਰਾਂ ਬਣਨਾ।
ਅੱਛਾ, ਤੇ ਤੁਸੀਂ ਆਪਦੀਆਂ ਸਾਰੀਆਂ ਕਢਾਈਆਂ ਕਿ ਨਹੀਂ ਹਜੇ?
ਆਹ ਜਿਹੜੀ ਗੱਲ ਆ। ਮੈਂ ਕਢਾ ਲਈਆਂ ਮਤਲਬ, ਤੇ ਮੈਂ ਝੂਠ ਨਹੀਂ ਮਾਰਦਾ। ਤੇ ਉਹ ਮੈਂ ਖਾਤਿਆਂ 'ਚ ਕਰਾ ਲਈਆਂ ਸੀ ਨਾ, ਨਿਕਲ ਨਹੀਂ ਦਈਆਂ, ਪੈਸੇ ਨਹੀਂ, ਪੇਮੈਂਟ ਨਹੀਂ ਇਹਨਾਂ ਕੋਲ ਹੈਗੀ।
ਬਸ ਸਾਰੀਆਂ ਹੀ?
ਤੇ ਉਹ ਮੈਂ ਖਾਤਿਆਂ 'ਚ ਕਰਾ ਲਈਆਂ ਤੇ ਹੁਣ ਮੈਂ ਖਾਤਿਆਂ 'ਚ ਆਪਾਂ ਕਢਾਉਣੇ ਕਿਸੇ ਦਿਨ ਬਹਿ ਕੇ।
ਆਹੋ, ਤੇ ਕਰ ਕਰਵਾਈਏ ਫਿਰ, ਉਹ ਕਰੀਏ
ਆਹ ਕਢਵਾ ਲੈਣੇ ਜਿੱਦਾਂ ਤੂੰ ਆਖੇਂਗਾ, ਸੋਮ ਮੰਗਲਵਾਰ ਹੀ ਹੋਣਾ ਹੋਣਾ ਹੁਣ।
ਸੋਮਵਾਰ ਕਰਵਾਈਏ।
ਆਹ ਸੋਮਵਾਰ ਖਾਤਿਆਂ 'ਚ ਆਪਾਂ ਪਵਾ ਲੈਂਦੇ, ਪਵਾਈਆਂ ਉਹਦੇ ਖਾਤੇ 'ਚੋਂ ਕਰਾ ਲੈਂਦੇ ਸੈੱਟ ਹੌਲੀ ਹੌਲੀ।
ਚਲੋ ਠੀਕ ਹੈ, ਬਾਰ ਬਾਰ ਫੋਨ ਕਰਨਾ ਫੋਨ ਗੱਲ ਮੈਂ ਕਰਦਾ ਦੁਬਾਰਾ ਤੁਹਾਨੂੰ।
ਆਹ ਠੀਕ ਹੈ ਜੀ, Okay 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 okay. ਆ ਜਾਓ ਫਿਰ, ਜਾਂਦੇ ਭੁੱਲਰ ਸਾਹਿਬ ਘਰ ਨੂੰ।
ਹੋ ਗਿਆ ਕੰਮ?
ਹਾਂਜੀ ਹਾਂਜੀ।
Very good.
ਹਾਂ ਨਹੀਂ ਨਹੀਂ, ਉਹ ਭੈਣ ਚੋਦ ਬੜਾ ਕੁੱਤਾ ਬੰਦਾ, ਦੱਸਦਾ ਤੈਨੂੰ ਦੱਸਦਾ। ਹਾਂ ਦੱਸਦਾ ਤੈਨੂੰ, ਉਹ ਕਹਿੰਦਾ ਸੀ ਵੀ ਅਸੀਂ ਵੀ ਭੁੱਲਰਾਂ ਦੇ ਘਰ ਘੱਲਣੇ ਆ, ਤੇ ਮੈਂ ਥੋੜਾ ਦੱਸਣਾ ਸੀ ਵੀ ਮੈਂ ਦੇਣੇ ਆ, ਤੈਨੂੰ ਪਤਾ ਇਸ ਤਰ੍ਹਾਂ ਆਪਾਂ ਕਿਤੇ ਬੇਇੱਜ਼ਤੀ ਹੁੰਦੇ ਨੇ।
ਨਹੀਂ ਨਹੀਂ ਕੀ ਕਹਿੰਦਾ ਸੀ? ਹਾਂ, ਉਹਨੂੰ ਕਹਿ ਲੋੜ ਹੀ। ਹਾਂ
ਕਹਿੰਦਾ ਭਾਜੀ ਸਾਨੂੰ ਭੁੱਲਰਾਂ ਦਾ ਘਰ ਜਿੰਨੇ ਪਤਾ ਉਹਨਾਂ ਨੂੰ ਲੱਗ ਹੀ ਜਾਂਦਾ, ਜਿੰਨੇ ਹੈਗੇ ਸਾਨੂੰ ਵੀ ਸੱਜੇ ਖੱਬੇ ਘੱਲਣੇ ਪੈਂਦੇ, ਤਾਂ ਹੀ ਅਸੀਂ ਸਰਪੰਚਾਂ ਨੂੰ ਆਖਣ ਦਾ ਵੀ ਇੰਨੀਆਂ ਮਟਰ ਤੇ ਇੰਨੀਆਂ ਕਢਾ ਲਓ।
ਹਾਂ। ਅੱਛਾ
ਆਹੋ ਤੇ ਕਹਿੰਦਾ ਸੀ ਭਾਜੀ ਤੁਸੀਂ ਬੇਸ਼ੱਕ ਦੀ ਉਹ ਪੁੱਛ ਲਿਓ ਮਨਜਿੰਦਰ ਤੋਂ ਬਾਅਦ ਚ, ਤੇ ਇਸ ਤਰ੍ਹਾਂ ਨਾ ਕਰੋ, ਅਸੀਂ ਮਨਜਿੰਦਰ ਦੇ ਸਾਹਮਣੇ ਬੋਲ ਨਹੀਂ ਸਕਦੇ, ਤੇ ਫਿਰ ਸਾਨੂੰ ਉਹਨਾਂ ਰਾਹੀਂ ਘੱਲਣੇ ਪੈਣੇ।
ਅੱਛਾ ਅੱਛਾ।
ਹੁਣ ਮੈਂ ਇਹ ਤੇ ਦੱਸੂ ਰਿਹਾ ਵੀ ਆਪਾਂ ਦੇਣੇ ਆ ਨਾ। ਕਹਿੰਦਾ ਵੀਰ ਜੀ ਫਿਰ ਸਾ
ਉਹਨੂੰ ਉਹਨੂੰ ਕਹਿ ਵੀ ਆ ਤੇਰੀ ਮਨਜਿੰਦਰ ਨਾਲ ਗੱਲ ਕਰਾਉਣਾ ਮੈਂ।
ਉਹ ਆ ਜਾਓ, ਮਜਬੂਰੀ ਸੀ, ਜ਼ਰੂਰੀ ਸੀ, ਬੜੇ ਆਰਾਮ ਦਾ ਵਾ ਜ਼ਰੂਰੀ, ਤੁਸੀਂ ਆ ਜਾਓ, ਦੱਸਦਾ ਤੁਹਾਨੂੰ ਮੈਂ ਕੋਈ ਨੀ ਗਾ।
ਨਹੀਂ ਨਹੀਂ, ਉਹ ਤੂੰ ਹੀ ਕਹਿਣਾ ਸੀ ਨਾ ਵੀ ਤੇਰੀ ਮਨਜਿੰਦਰ ਨਾਲ ਮੈਂ ਗੱਲ ਕਰਾਉਣਾ ਵਾ, ਇੱਧਰ ਆ।
ਉਹ ਹਾਂ ਉਹ ਰੋਈ ਜਾਂਦਾ ਹੱਥੀ ਖੜੇ ਕਰ ਗਿਆ ਭਾਜੀ ਵੇਖ ਲਿਓ ਨਾ ਕਰਾਏ ਜੇ ਉਹਨਾਂ ਫਿਰ ਆਖਣਾ ਵੀ ਸਰਪੰਚਾਂ ਨੂੰ ਕਿਉਂ ਦੱਸੀ ਇਹ ਗੱਲ, ਕਈ ਸਿਆਪੇ ਹੁੰਦੇ ਤੈਨੂੰ ਪਤਾ ਹੀ ਹੈਗੇ ਭਾਜੀ। ਫਿਰ ਉਹਨਾਂ ਨੇ ਆਖਣਾ ਕਿ ਤੁਸੀਂ ਮਨਜਿੰਦਰ ਨੂੰ ਦੱਸਤਾ, ਫਿਰ ਮੇਰੀ ਬੇਇੱਜ਼ਤੀ ਹੋ ਗਈ, ਮੈਂ ਕੁੱਟਿਆ ਜਾਊਂਗਾ।
ਇਹਨੇ
ਹਾਂ ਆਹੋ ਡਰਦੇ ਵੀ ਨਾ ਕੁੜੇ ਟੱਟੀਆਂ ਵਗਾਈ ਜਾਂਦਾ ਸਾਲਾ।
ਅੱਛਾ,
ਹਾਂ।
ਨਹੀਂ ਤਾਂ ਉਹਨੂੰ ਕਹਿੰਦਾ ਤੇਰੀ ਮਨਜਿੰਦਰ ਨਾਲ ਬਾਅਦ ਗੱਲ ਕਰਾ ਦਿੰਦੇ ਆ, ਪਰ ਤੇਰੀ ਸਿੱਧੀ ਮੰਤਰੀ ਨਾਲ ਗੱਲ ਕਰਵਾ ਦਿੰਦੇ।
ਉਹ ਆਖਿਆ ਸੀ ਪਰ ਉਹ ਕਹਿੰਦਾ ਸੀ ਵੀ ਮੈਂ ਇਹ ਗੱਲ ਨਾ ਪਤਾ ਲੱਗੇ ਤੁਸੀਂ ਇਸ ਤਰ੍ਹਾਂ ਨਾ ਕਰੋ। ਕਹਿੰਦਾ ਸੀ ਮਨਜਿੰਦਰ ਨੂੰ ਆਖੀ ਬੇਸ਼ੱਕ ਦੀ ਮੰਤਰੀ ਕੋਲੋਂ ਪੁੱਛ ਲੈ ਵੀ ਜਾਂ ਪਹੁੰਚੇ ਹੋਣਗੇ ਤੇ ਤੇ ਮੈਂ ਕਿਹਾ ਮੈਂ ਇਹ ਗੱਲ ਨਹੀਂ ਮੈਂ ਕਰਨੀ। ਮੈਂ ਕਿਹਾ ਵੀ ਤੁਸੀਂ ਆਪ ਚ ਕਰ- ਤੂੰ ਦੇ ਚਾਹੇ ਨਾ ਦੇ, ਚੱਲ ਜਿਹੜੀ ਗੱਲ ਹੋ ਗਈ ਹੋ ਗਈ। ਹਾਂ ਚਲੋ ਆ ਜਾ ਤੂੰ, ਆਪਾਂ ਕਰਦੇ ਹਾਂ ਬਹਿ ਕੇ, ਆ ਜਾ ਤੁਸੀਂ ਲੈ ਜਾਓ ਤੁਸੀਂ ਆ ਜਾ।
ਕਿੰਨੇ ਕੀਤੇ ਹੋਣੇ ਨੇ? ਆ ਆ ਗਿਆ ਆ ਗਿਆ ਆ
ਤੇ ਮੈਂ ਉਹਨੂੰ ਜੱਗੇ ਨੂੰ ਆਖਿਆ ਫਿਰ ਤੈਨੂੰ ਪਾਵੇ ਕਾਪੀਆਂ ਮੈਂ ਕਰਦਾ ਹੁਣ ਕਹਿੰਦਾ ਹੁਣ ਕਹਿੰਦਾ।
ਆਹੋ ਮੈਨੂੰ ਫੋਟੋ ਕਾਪੀ ਦੱਸ। ਅੱਛਾ ਹਾਂ ਕਹਿਦਾ ਜੀ।
ਅੱਛਾ ਕਹਿੰਦਾ ਹੁਣ ਕਹਿੰਦਾ ਆ ਜਾਣਾ।
ਉਹਨੂੰ ਫੋਨ ਕਰ, ਉਹਨੂੰ ਕਹਿ ਮੰਤਰੀ ਸਾਹਿਬ ਦਾ ਫੋਨ ਆਇਆ ਕਿ ਨਹੀਂ ਆਇਆ, ਬੜਾ ਠੋਕ ਕੇ ਆਖਿਆ।
ਬਸ ਠੀਕ ਹੈ, ਬਸ ਠੀਕ ਹੈ, ਪਰ ਤੂੰ ਜ਼ਰੂਰ ਆਉਣਾ ਵਾ ਜਦੋਂ ਮੈਂ ਤੈਨੂੰ ਆਖੂੰਗਾ ਨਾ।
ਜੇ ਜੇ ਨਾ ਆਖੇ ਲੱਗਾ ਵਿੱਚ ਚੌਕੇ ਤਰ੍ਹਾਂ ਮਾਰਾਂਗੇ।
ਆਹੋ ਬਸ ਫਿਰ ਠੀਕ ਹੈ। ਆਹੋ ਮੈਂ ਕਰਦਾ ਹੁਣ।
ਹਾਂ ਠੀਕ ਹੈ ਨਾ।
ਠੀਕ ਹੈ ਵੀਰ ਜੀ।
ਚੰਗਾ।
ਯਾਰ ਪਤਾ ਗੱਲ ਕੀ ਡੀਡੀਪੀ ਨੂੰ ਕਹਿਣਾ ਪੈਣਾ ਵਾ ਵੀ ਪਹਿਲਾਂ ਹੀ ਪ੍ਰਬੰਧਕ ਰਹੇ ਤੇ ਇਹਦੇ ਇੱਕ ਵਾਰ ਸਾਨੂੰ ਮਤਲਬ ਕਿ ਪੈਨਸ਼ਨਾਂ ਕਢਾ ਲੈਂਦੀ ਉਹਨੇ ਭੈਣ ਚ ਬੜਾ ਹਰਾਮ ਦਾ ਵੀਡੀਓ ਨੇ ਲਾਤਾ ਹੋਰ ਕਿਸੇ ਨੂੰ ਪ੍ਰਬੰਧਕ।
ਕਿਹਨੂੰ ਲਾਇਆ?
ਉਹ ਕੋਈ ਭੁਪਿੰਦਰ ਸਿੰਘ ਆ ਕੋਈ ਬ- ਬਲਾਕ ਦਾ ਹੀ ਬੰਦਾ।
ਉਹਨੂੰ ਕੋਈ ਦੁਬਾਰਾ ਕਰ ਦੋ ਇੱਥੋਂ, ਉਹਨੂੰ ਕੋਈ ਲਿਖ ਕੇ ਦੇ ਸਾਨੂੰ।
ਆਹੋ ਉਹੀ ਨਾ, ਮੈਂ ਕਿਹਾ ਉਹਨੂੰ ਵੀਡੀਓ ਨੇ ਵੀ ਡੀਡੀਪੀ ਨੂੰ ਇੱਕ ਵਾਰ ਮੰਤਰੀ ਸਾਹਿਬ ਤੋਂ ਕਹਾਈਏ ਵੀ ਇੱਕ ਵਾਰ ਉਹਦੀ ਘਰ ਦੀ ਨੂੰ ਰਹਿਣ ਦਿਓ ਤੇ ਬਾਅਦ ਵਿੱਚ ਲਾ ਲਿਓ ਦਸ ਦਿਨ ਖਲੋ ਕੇ ਤੇ ਇੱਕ ਵਾਰ ਪੈਨਸ਼ਨ ਨਿਕਲ ਜਾਣਗੀਆਂ।
ਉਹਨੂੰ ਆਪਾਂ ਡੀਡੀਪੀ ਨੂੰ ਆਪ ਮਿਲ ਲਈ ਨਹੀਂ ਜਾ ਕੇ ਤੇ।
ਆਹੋ ਉਹੀ ਨਾ। ਤੁਸੀਂ ਆਓ।
ਆਹੋ ਮੈਂ ਤੈਨੂੰ ਕਿਹਾ ਪ੍ਰਬੰਧਕ ਘਟਾ ਦੇ, ਕਹਿੰਦਾ ਹਾਣ ਕੇ ਮਿਲ ਲਓ ਆਪਾਂ ਕਰ ਲੈਂਦੇ ਹਾਂ।
ਚਲੋ ਠੀਕ ਹੈ ਫਿਰ ਜਦੋਂ ਆ ਗਿਆ ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਆ ਜਿਓ ਉਸੇ ਲਈ।
ਅੱਛਾ।
ਹਾਂ ਉਹਦਾ ਟੈਲੀਫੋਨ ਆਇਆ ਸੀ ਨਾ ਰਾਜ ਕੁਮਾਰ ਨੂੰ, ਉਹ ਉਸੇ ਨੂੰ ਜਿਹੜੇ ਮੁੰਡੇ ਨੇ ਤੁਹਾਨੂੰ ਦੱਸਿਆ ਜਾਂ ਚਿੱਠੀਆਂ ਬਣਾਉਂਦਾ, ਤੇ ਉਹਨੂੰ ਕਹਿੰਦਾ ਸੀ ਨਹੀਂ ਇਹ ਹੁਣ ਪ੍ਰਬੰਧਕ ਹੈ ਆਪਾਂ ਬਲਾਕ ਤੋਂ ਹੀ ਲਾਉਣਾ, ਇਹ ਆਪ ਹੀ ਸਾਲਾ ਸਾਰਾ ਕੁਝ ਕਰੀ ਜਾਂਦਾ ਵਾ ਪੈਸੇ ਖਾਣ ਦਾ ਮਾਰਾ।
ਹਾਂ। ਅੱਛਾ।
ਬੜਾ ਹਰਾਮ ਦਾ ਬੰਦਾ ਵਾ। ਮੈਂ ਤੁਹਾਨੂੰ ਤਾਂ ਹੀ ਉਹਦੇ ਨਾਲ।
ਕਿੰਨੇ ਅਕਾਊਂਟ 'ਚ ਆਪਣੇ 'ਚ ਪੈਸੇ?
ਹਾਂਜੀ ਅਕਾਊਂਟ 'ਚ ਬਹੁਤ ਜ਼ਿਆਦਾ ਵੀਹ ਪੰਜੀ ਲੱਖ ਰੁਪਈਆ।
ਅਕਾਊਂਟ 'ਚ ਪੈਸੇ? ਅੱਛਾ ਚਲੋ ਕੋਈ ਨਹੀਂ ਕਰ ਲਓ।
ਹਾਂ ਆਹ ਤੁਸੀਂ ਕਰੋ, ਤੁਸੀਂ ਯਾਰ ਆਪਾਂ ਕਰ
ਕੀ ਹੈ ਕੀਤਾ ਸੀ ਮੈਂ ਕਰੂੰਗਾ ਨਾ ਵੀਡੀਓ ਗੱਲ ਕੋਈ ਨਾ ਬਾਅਦ।
ਹਾਂ ਬਸ ਬਸ ਹਾਂ ਠੀਕ ਆ।
ਹਾਂ
ਉਹ ਨਾ ਜੋ ਮਤਲਬ ਕਿ ਇੱਕ ਵਾਰ ਉਹ ਮਹੀਨਾ ਇੱਕ ਰਹਿਣ ਦਿੰਦੇ, ਚਲੋ ਉਹਨਾਂ ਚਿਰ ਆਪਣਾ ਕੰਮ ਨਿਕਲ ਜੇ। ਹਾਂ
ਹਾਂ ਤੇ ਇੱਕ ਨਾ ਮੰਤਰੀ ਸਾਹਿਬ ਦਾ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਮੇਰੇ ਕੋਲ ਨਹੀਂ ਹੈਗਾ।
ਇੱਕ ਅਠਾਨਵੇਂ ਇੱਕ ਪੰਤਾਲੀ
ਅਠਾਨਵੇਂ ਇੱਕ ਮਿੰਟ ਅਠਾਨਵੇਂ ਇੱਕ ਪੈਂਤਾਲੀ ਹਾਂ
ਡਬਲ ਜ਼ੀਰੋ ਡਬਲ ਜ਼ੀਰੋ ਪੰਜ।
ਚਲੋ ਡਬਲ ਜ਼ੀਰੋ ਡਬਲ ਜ਼ੀਰੋ ਪੰਜ ਅਠਾਨਵੇਂ ਇੱਕ ਪੈਂਤਾਲੀ ਹੈ ਨਾ।
ਤੇ ਹਾਂ ਡਬਲ ਜ਼ੀਰੋ ਡਬਲ ਜ਼ੀਰੋ ਪੰਜ।
ਹਾਂ ਹਾਂ ਮੈਂ ਕਰਦਾ ਉਹਨਾਂ ਨਾਲ ਗੱਲ ਇੱਕ ਵਾਰ।
ਉਹ ਉਹਨਾਂ ਨੂੰ ਇਹ ਉਹਨਾਂ ਨੂੰ ਗੱਲ ਸਮਝਾ ਦਿਓ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਕਹੋ ਵੀ ਨਹੀਂ ਤੇ ਮਤਲਬ ਆਪਣਾ ਏਦਾਂ ਫਿਰ ਉਹ ਨੁਕਸਾਨ ਹੋਊਗਾ, ਸਮਝਾ ਦਿਓ, ਠੀਕ ਹੈ ਨਾ।
ਹਾਂ ਹਾਂ ਬਸ ਠੀਕ ਹਾਂ ਹਾਂ ਤੇ ਜਾਂ ਫਿਰ ਬਹੁਤੀ ਗੱਲ ਹੈ ਤੇ ਆਪਾਂ ਇੱਕ ਵਾਰ ਆਪਣਾ ਵੀਡੀਓ ਨੂੰ ਮਿਲ ਲਈਏ ਤੇ ਫੇਰ ਕਰੀਏ ਗੱਲ ਵੀ ਫਿਰ ਕੀ ਭਲਾ ਕੀ ਬੋਲਦਾ।
ਤੇ ਬਾਕੀ ਚਲੋ। ਅੱਛਾ ਤਾਂ ਮੈਨੂੰ ਵੀਡੀਓ ਨੇ ਆਖਿਆ ਤਾਂ ਹੈਗਾ, ਆਜੋ ਕਰ ਲੈਂਦੇ ਆਪਾਂ।
ਆਖਿਆ ਨਾ ਬਸ ਠੀਕ ਹੈ ਫਿਰ।
ਹਾਂ ਚਲੋ ਠੀਕ ਹੈ, ਮੈਂ ਆ ਜਾਂਦਾ।
ਠੀਕ ਹੈ ਠੀਕ ਹੈ।